ਧਨਾਸਰੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਮ ਸਰ ਦੀਨ ਦਇਆਲ ਨਾ ਤੁਮ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਭਗਤ ਨਾਮਦੇਵ ਜੀ ਦੇ ਕੱਲ ਪੰਜ ਸ਼ਬਦ ਗੁਰੂ ਸਾਹਿਬ ਜੀ ਨੇ ਲਿਖਾ ਕਰਕੇ ਹੁਣ ਅੱਗੇ ਭਗਤ ਰਵਿਦਾਸ ਜੀ ਦੀ ਬਾਣੀ ਸਤਿਗੁਰੂ ਸਾਹਿਬ ਜੀ ਲਿਖਾ ਰਹੇ ਹਨ। ਭਗਤ ਰਵਿਦਾਸ ਜੀ ਕਾਂਸੀ ਦੇ ਵਿੱਚ ਹੀ ਹੋਏ ਹਨ। ਸੰਤੋਖੇ ਠੇਕੇਦਾਰ ਦੇ ਪੁੱਤਰ ਸਨ। ਇਹ ਠੇਕੇਦਾਰ ਚੰਮ ਦਾ ਕੰਮ ਕਰਿਆ ਕਰਦਾ ਅਤੇ ਇਹਦੇ ਘਰ ਔਲਾਦ ਨਹੀਂ ਸੀ। ਇੱਕ ਵਾਰੀ ਦੀ ਗੱਲ ਹੈ ਕਿ ਬ੍ਰਹਮਚਾਰੀ ਜਿਹੜੇ ਸਨ ਉਹ ਸਾਰੇ ਪ੍ਰਸ਼ਾਦ ਰਾਮਾਨੰਦ ਦਾ ਕਿਹਾ ਸੀ ਕਿ ਸਿੱਧਾ ਜਿਹੜਾ ਮੇਰੇ ਵਾਸਤੇ ਭੋਜਨ ਬਣਾਉਣ ਵਾਸਤੇ ਕਿਸੇ ਨੀਵੀਂ ਜਾਤ ਵਾਲੇ ਦੇ ਘਰੋਂ ਨਹੀਂ ਲਿਆਉਣਾ, ਇਸ ਕਰਕੇ ਬ੍ਰਹਮਚਾਰੀ ਲਿਜਾਂਦੇ ਨਹੀਂ ਸਨ। ਇਹ ਸੰਤੋਖੇ ਚਮਿਆਰ ਨੇ ਬਹੁਤ ਬੇਨਤੀ ਕੀਤੀ ਕਿ ਮੇਰੇ ਘਰ ਦਾ ਵੀ ਸਿੱਧਾ ਰਾਮਾਨੰਦ ਜੀ ਨੂੰ ਕਦੇ ਖਵਾਓ। ਵਰਖਾ ਬਹੁਤ ਸਾਰੀ ਹੋ ਰਹੀ ਸੀ ਉਦੋਂ, ਬ੍ਰਹਮਚਾਰੀ ਵੀ ਕੁਝ ਵਰਖਾ ਤੋਂ ਸੰਕੋਚ ਕੇ ਇਹਨੂੰ ਵੀ ਬਹੁਤ ਬੇਨਤੀ ਕੀਤੀ। ਇਹਦੇ ਘਰੋਂ ਸਿੱਧਾ ਲਿਆ ਕੇ ਰਾਮਾਨੰਦ ਜੀ ਨੂੰ ਭੋਜਨ ਬਣਾ ਕੇ ਛਕਾਇਆ। ਜਿਸ ਵਕਤ ਭੋਜਨ ਛਕਾਇਆ ਤੇ ਰਾਮਾਨੰਦ ਦਾ ਧਿਆਨ ਨਾ ਲੱਗੇ। ਉਸ ਵੇਲੇ ਬ੍ਰਹਮਚਾਰੀਆਂ ਨੂੰ ਬੁਲਾ ਕੇ ਪੁੱਛਿਆ ਵੀ ਦੱਸੋ ਕਿਹਦੇ ਘਰ ਦਾ ਅੰਨ ਲਿਆਏ ਹੋ, ਮੇਰਾ ਮਨ ਨਹੀਂ ਇਕਾਗਰ ਹੁੰਦਾ। ਸਾਰਿਆਂ ਨੂੰ ਫਿਰ ਦੱਸ ਦਿੱਤਾ ਕਿ ਅਸੀਂ ਸੰਤੋਖਾ ਚਮਿਆਰ ਠੇਕੇਦਾਰ ਹੈ, ਉਸ ਦੇ ਘਰੋਂ ਲੈ ਕੇ ਆਏ ਹਾਂ। ਇਹ ਸੁਣ ਕਰਕੇ ਭਗਤ ਜੀ ਰਾਮਾਨੰਦ ਜੀ ਨੂੰ ਪੁੱਛਿਆ ਕਿ ਬ੍ਰਹਮਚਾਰੀਓ, ਉਹ ਪੁੱਛ ਕੇ ਆਓ ਤੁਸੀਂ, ਉਹਦੀ ਕਾਮਨਾ ਕੀ ਹੈ। ਜਦੋਂ ਬ੍ਰਹਮਚਾਰੀ ਪੁੱਛਣ ਵਾਸਤੇ ਗਏ ਤੇ ਕਾਮਨਾ ਉਸ ਨੂੰ ਦੱਸਿਆ ਕਿ ਮੇਰੇ ਪੁੱਤਰ ਨਹੀਂ ਹੁੰਦਾ, ਪੁੱਤਰ ਦੀ ਹੈ। ਰਾਮਾਨੰਦ ਨੇ ਕਿਹਾ, ਹੇ ਰਵਿਦਾਸ, ਤੂੰ ਲੈ ਕੇ ਆਇਆ ਉਹਦੇ ਘਰੋਂ ਸਿੱਧਾ, ਚੰਗਾ ਤੂੰ ਹੀ ਉਹਦੇ ਘਰ ਪੁੱਤਰ ਬਣ, ਮੈਂ ਤਾਂ ਨਹੀਂ ਨਾ ਬਣਨਾ ਜਾ ਕੇ। ਸੁਣ ਕੇ ਰਵਿਦਾਸ ਜੀ ਕਹਿੰਦੇ, ਮੈਂ ਤੁਹਾਡਾ ਜਿਹੜਾ ਬਚਨ ਹੈ ਮੰਨ ਲੈਂਦਾ, ਸਰੀਰ ਛੱਡ ਜਾਂਦਾ, ਉਹਦੇ ਘਰ ਜਨਮ ਧਾਰ ਲੈਂਦਾ, ਪਰ ਉਸ ਜਨਮ 'ਚ ਮੈਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਜੇ, ਵਰ ਦੇ ਦੇ। ਸੁਣ ਕੇ ਰਾਮਾਨੰਦ ਜੀ ਨੇ ਪ੍ਰਸੰਨ ਹੋ ਕੇ ਕਿਹਾ, ਚੰਗਾ ਉਸ ਜਨਮ ਵਿੱਚ ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ। ਇਹ ਰਵਿਦਾਸ ਜੀ ਨੇ ਸੰਤੋਖੇ ਦੇ ਘਰ ਜਨਮ ਧਾਰਿਆ ਅਤੇ ਮਾਤਾ ਦਾ ਦੁੱਧ ਨਾ ਚੁੰਘੇ। ਉਸ ਵੇਲੇ ਰਾਮਾਨੰਦ ਜੀ ਨੇ ਆ ਕੇ ਮੰਤਰ ਦਿੱਤਾ ਕਿ ਤੈਨੂੰ ਕੋਈ ਪਾਪ ਨਹੀਂ, ਹੁਣ ਤੂੰ ਦੁੱਧ ਚੁੰਘ ਲੈ। ਉਸ ਵੇਲੇ ਰਵਿਦਾਸ ਜੀ ਨੇ ਮਾਤਾ ਦਾ ਦੁੱਧ ਚੁੰਘਿਆ।
ਤੇ ਪੂਰਨ ਪਿਛਲੇ ਜਨਮ ਦਾ ਇਹਨਾਂ ਨੂੰ ਗਿਆਨ ਰਿਹਾ ਬ੍ਰਹਮਚਾਰੀ ਪੁਣੇ ਦਾ, ਪਰਮੇਸ਼ਰ ਦੇ Simran ਵਿੱਚ ਲੱਗੇ ਰਹੇ। ਇੱਕ ਦਿਨ ਦੀ ਗੱਲ ਹੈ ਸਾਧ ਸੰਗਤ ਜੀ, ਮਹਾਰਾਜ ਨੇ ਇਹਨਾਂ ਨੂੰ ਦਰਸ਼ਨ ਬਖਸ਼ੇ। ਜੋ ਦਰਸ਼ਨ ਬਖਸ਼ੇ, ਬੋਲਣ ਨਾ ਭਗਤ ਦੇ ਨਾਲ, ਚੁੱਪ ਕੀਤੇ ਖੜੇ। ਉਸ ਵੇਲੇ ਜਦ ਖੜੇ ਸਨ, ਉਸ ਵੇਲੇ ਭਗਤ ਜੀ ਨੇ ਬੇਨਤੀ ਕਰਕੇ ਸ਼ਬਦ ਉਚਾਰਿਆ, ਕਾਰਨ ਕਵਨ ਅਬੋਲ। ਹੇ ਮਹਾਰਾਜ, ਕੀ ਕਾਰਨ ਹੈ ਮੇਰੇ ਨਾਲ ਬੋਲਦੇ ਕਿਉਂ ਨਹੀਂ, ਬਚਨ ਵਿਲਾਸ ਕਿਉਂ ਨਹੀਂ ਕਰਦੇ? ਤੁਸੀਂ ਮੇਰੀ ਭਗਤੀ ਦੀ ਸਰਧਾ ਵੇਖ ਕਰਕੇ ਆਪ ਨੂੰ ਦਰਸ਼ਨ ਤਾਂ ਮੈਨੂੰ ਦੇ ਦਿੱਤੇ ਹੈ, ਆਪ ਜਾਣਦੇ ਹੋ ਕੋਈ ਮੈਂ ਵੱਡਾ ਤਾਂ ਨਹੀਂ ਹਾਂ, ਮੈਂ ਤਾਂ ਔਗਣਾਂ ਦਾ ਭਰਿਆ ਹੋਇਆ ਹਾਂ। ਇਹ ਬੇਨਤੀ ਕਰਦੇ ਨੇ ਰਵਿਦਾਸ ਜੀ ਮਹਾਰਾਜ ਅੱਗੇ ਸਾਹਮਣੇ ਸੁਖਿਆਤ ਹੋਇਆਂ ਦੇ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਮ ਸਰ ਦੀਨ ਦਇਆਲ ਨਾ ਤੁਮ ਸਰ।
ਹੇ ਮਹਾਰਾਜ, ਹਮਾਰੇ ਸਾਡੇ ਸਦਰਸ ਜੇ ਨਿਗਾਹ ਮਾਰ ਕੇ ਵੇਖੀਏ ਦੀਨ ਗਰੀਬ ਕੋਈ ਨਹੀਂ ਹੈ। ਦੀਨ ਉਹ ਹੁੰਦਾ ਜਿਹਨੂੰ ਇੱਛਾ ਹੋਵੇ ਕਿਸ ਪ੍ਰਾਪਤੀ ਦੀ ਤੇ ਜਿਹਨੂੰ ਭੈ ਹੋਵੇ। ਪ੍ਰਾਪਤੀ ਦੀ ਇੱਛਾ ਸਭ ਨੂੰ ਵਾਹਿਗੁਰੂ ਦੀ ਹੈ, ਭੈ ਸਾਰਿਆਂ ਦੇ ਸਿਰ ਦੇ ਉੱਤੇ ਕਾਲ ਹੈ, ਇਸ ਕਰ ਕਾਲ ਦਾ ਹੈ, ਇਸ ਕਰਕੇ ਮਹਾਰਾਜ ਮੈਂ ਦੀਨ ਹਾਂ, ਮੇਰੇ ਸਦਰਸ ਕੋਈ ਦੀਨ ਗਰੀਬ ਨਹੀਂ ਹੈ।
ਦਇਆਲ ਨਾ ਤੁਮ ਸਰ।
ਹੇ ਪਰਮੇਸ਼ਰ, ਆਪ ਦੇ ਸਦਰਸ ਕੋਈ ਦਿਆਲੂ ਨਹੀਂ ਹੈ, ਆਪ ਅਕਿਰਤ ਘਣਾਂ ਦੀ ਵੀ ਪਾਲਣਾ ਕਰਦੇ ਹੋ, ਏਡੇ ਦਿਆਲੂ ਹੋ।
ਅਬ ਪਤਿਆਰ ਕਿਆ ਕੀਜੈ।
ਤੇ ਅਬ ਇਸ ਕਾਲ ਤੋਂ ਬਾਅਦ ਹੁਣ ਜਦੋਂ ਮੈਂ ਕਹਿ ਤਾ ਮੇਰੇ ਵਰਗਾ ਗਰੀਬ ਨਹੀਂ ਤੇ ਆਪ ਜੈਸਾ ਦਿਆਲੂ ਨਹੀਂ, ਇਸ ਕਾਲ ਵਿੱਚ ਅਬ ਹੁਣ ਇਦੋਂ ਪਦੇ ਪਤਿਆਰ ਕਾ ਕੀਜੇ ਅਜਮਾਇਸ਼ ਕੀ ਕਰਦੇ ਹੋ, ਮੇਰਾ ਪ੍ਰਤਿਆਵਾ ਕੀ ਕਰਨਾ ਚਾਹੁੰਦੇ ਹੋ? ਮੇਰੇ ਤੇ ਅੱਗੇ ਇਹੋ ਨਿਸ਼ਚਾ ਹੈ ਕਿ ਮਹਾਰਾਜ ਮੇਰੇ ਵਰਗਾ ਗਰੀਬ ਨਹੀਂ, ਆਪ ਜੈਸਾ ਦਿਆਲੂ ਨਹੀਂ, ਹੋਰ ਆਪ ਸਾਡੀ ਅਜਮਾਇਸ਼ ਕੀ ਕਰ ਰਹੇ ਹੋ, ਪਤਿਆਉਣਾ ਕੀ ਕਰ ਰਹੇ ਹੋ?
ਬਚਨੀ ਤੋਰ ਮੋਰ ਮਨ ਮਾਨੈ।
ਆਪਦੇ ਜੋ ਬਚਨ ਸਤਿਨਾਮ ਹੈ, ਉਹਨਾਂ ਬਚਨਾਂ ਦੇ ਨਾਲ ਮੇਰਾ ਮਨ ਰਵਿਦਾਸ ਜੀ ਕਹਿੰਦੇ ਮੰਨ ਗਿਆ, ਮੈਂ ਸਤਿਨਾਮ ਦਾ ਅਭਿਆਸੀ ਹਾਂ।
ਜਨ ਕਉ ਪੂਰਨ ਦੀਜੈ।
ਇਸ ਕਰਕੇ ਮਹਾਰਾਜ ਤੇਰਾ ਨਾਮ ਵੀ ਸੂਪ ਲੱਖਣਾਂ ਵਾਲਾ ਮੈਂ ਜਪਦਾ ਹਾਂ। ਜਨ ਕੋ ਪੂਰਨ ਦੀਜੈ, ਇਸ ਕਰਕੇ ਮੈਨੂੰ ਜਨ ਨੂੰ ਪੂਰਨ ਗਿਆਨ ਦੇ ਦਿਓ, ਪੂਰਨ ਮਹਾਰਾਜ ਬ੍ਰਹਮਾਨੰਦ ਬਖਸ਼ੋ ਮੇਰੇ ਤਾਈਂ। ਇਹ ਹੁਣ ਕੋਈ ਅਧੂਰਾ ਨਾ ਰੱਖੋ, ਕੋਈ ਸੰਸੇ ਵਿਪਰਜੇ ਆਦਿਕ ਵਾਲਾ ਗਿਆਨ ਨਾ ਰੱਖੋ ਸੱਚੇ ਪਾਤਸ਼ਾਹ, ਪੂਰਨ ਬ੍ਰਹਮ ਗਿਆਨ ਅਪਰੋਖ ਗਿਆਨ ਜਾਂਦੇ ਤਾਈਂ ਬਖਸ਼ ਦਿਓ।
ਹਉ ਬਲ ਬਲ ਜਾਉ ਰਮਈਆ ਕਾਰਨੇ।
ਫੇਰ ਰਮਈਆ ਪਰਮੇਸ਼ਰ, ਆਪ ਦੀ ਪ੍ਰਾਪਤੀ ਦੇ ਕਾਰਨੇ ਵਾਸਤੇ ਮੈਂ ਬਲ ਬਲ ਬਲਿਹਾਰ ਜਾਨਾ ਹਾਂ, ਬਲਿਹਾਰ ਜਾਨਾ ਹਾਂ, ਮਨ ਬਾਣੀ ਸਰੀਰ ਕਰਕੇ ਆਪਣੇ ਆਪ ਨੂੰ ਕੁਰਬਾਨ ਕਰਦਾ ਹਾਂ ਹੇ ਸੱਚੇ ਪਾਤਸ਼ਾਹ।
ਕਾਰਨ ਕਵਨ ਅਬੋਲ।
ਬਹੁਤ ਮਹਾਰਾਜ ਬਹੁਤ ਜਨਮਾਂ ਦੇ ਵਿਛੜਿਆਂ ਨੂੰ ਭਗਤੀ ਕਰਦਿਆਂ ਤੁਹਾਨੂੰ ਪ੍ਰਾਪਤ ਕੀਤਾ ਹੈ, ਅੱਜ ਦਰਸ਼ਨ ਦਿੱਤੇ ਹੈ, ਕੀ ਕਾਰਨ ਹੈ, ਮੇਰੇ 'ਚ ਕੀ ਔਗਣ ਹੈ?
ਕਾਰਨ ਕਵਨ ਅਬੂਲ।
ਕਿਸ ਕਾਰਨ ਕਰਕੇ ਮਹਾਰਾਜ ਆਪ ਬੋਲਦੇ ਨਹੀਂ, ਚੁੱਪ ਕੀਤੇ ਕਿਉਂ ਹੋ, ਬੋਲਦੇ ਕਿਉਂ ਨਹੀਂ? ਮਹਾਰਾਜ ਠੀਕ ਹੈ, ਤੁਸੀਂ ਮਨ ਬਾਣੀ ਦਾ ਸਾਡੇ ਦਾ ਵਿਸ਼ਾ ਨਹੀਂ ਹੋ ਅਤੇ ਅਸੀਂ ਮਨ ਬਾਣੀ ਸਰੀਰ ਕਰਕੇ ਆਪ ਨੂੰ ਜਾਣ ਨਹੀਂ ਸਕਦੇ, ਪਰ ਇਹ ਪ੍ਰੇਮ ਕਰਕੇ ਤੁਸੀਂ ਸਾਨੂੰ ਪ੍ਰਾਪਤ ਹੋਏ ਹੋ। ਫਿਰ ਕੀ ਕਾਰਨ ਆਪ ਬੋਲਦੇ ਨਹੀਂ ਹੋ, ਤੁਸੀਂ ਅਬੋਲ ਕਿਉਂ ਹੋ? ਕੀ ਮੇਰੇ ਤੋਂ ਨਾਰਾਜ਼ ਹੋ ਸੱਚੇ ਪਾਤਸ਼ਾਹ? ਬੋਲਣਾ ਕਰੋ, ਜਿਵੇਂ ਹੋਰਨਾਂ ਭਗਤਾਂ ਨਾਲ ਬੋਲਦੇ ਹੋ, ਬਚਨ ਬਿਲਾਸ ਕਰਦੇ ਹੋ, ਇਸੇ ਪ੍ਰਕਾਰ ਮੇਰੇ ਤੇ ਵੀ ਤੁੱਠ ਕੇ ਕੋਈ ਨਾ ਕੋਈ ਬਚਨ ਮੇਰੇ ਤਾਈਂ ਕਹੋ। ਸੋ ਕਾਰਨ ਕਵਨ, ਕੀ ਕਾਰਨ ਹੈ ਸੱਚੇ ਪਾਤਸ਼ਾਹ ਆਪ ਪ੍ਰੇਮ ਦੇ ਵਸ ਕਰਕੇ ਪ੍ਰਗਟ ਤਾਂ ਹੋ ਗਏ ਹੋ ਤੇ ਪਰ ਮੈਨੂੰ ਪਰਖਣਾ ਚਾਹੁੰਦੇ ਹੋ ਕਿ ਬੋਲਦੇ ਨਹੀਂ ਮੇਰੇ ਨਾਲ, ਕਿ ਮੈਨੂੰ ਨੀਵੀਂ ਜਾਤ ਵਾਲਾ ਸਮਝ ਕੇ ਨਹੀਂ ਬੋਲਦੇ ਤੁਸੀਂ, ਇਹ ਕੀ ਕਾਰਨ ਹੈ ਮੈਨੂੰ ਦੱਸੋ ਅਬੋਲ ਹੋਣ ਦਾ ਆਪ ਦਾ। ਸੱਚੇ ਪਾਤਸ਼ਾਹ ਆਪ ਮਨ ਬਾਣੀ ਦਾ ਵਿਸ਼ਾ ਨਹੀਂ ਹੋ, ਪਰ ਪ੍ਰੇਮ ਦੇ ਵਸ ਹੋ ਕੇ ਪ੍ਰਗਟ ਹੋ ਗਏ ਹੋ।
ਰਹਾਉ।
ਹੁਣ ਮਹਾਰਾਜ ਆਪ ਮੇਰੇ ਨਾਲ ਬੋਲਦੇ ਸੁਖਿਆਤ ਹੋ ਕੇ ਬਚਨ ਵਿਲਾਸ ਕਿਉਂ ਨਹੀਂ ਕਰਦੇ ਹੋ?
ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ,
ਜੇ ਕਹਿਣ ਕਿ ਹੇ ਰਵਿਦਾਸ ਤੇਰੀ ਕਮਾਈ ਦੀ ਬਾਬਤ ਦੱਸ ਤੂੰ, ਤਾਂ ਰਵਿਦਾਸ ਜੀ ਕਹਿੰਦੇ ਰਹਾਉ ਵਿਸਰਾਮ ਦੇ ਕਿ ਹੇ ਮਹਾਰਾਜ ਬੜੇ ਜਨਮਾਂ 'ਚ ਵਿਛੜਦੇ ਆਏ ਹਾਂ ਅਸੀਂ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਵਿਰਖ ਜੋਇਓ। ਇਸ ਪ੍ਰਕਾਰ ਬੜੇ ਜਨਮਾਂ 'ਚ ਵਿਛੜੇ ਹੋਏ ਸੀ ਅੱਗੇ ਆਪ ਨਾਲ ਇਹ ਮਾਇਆ ਦੇ ਪਤੀ।
ਇਹੋ ਜਨਮ ਤੁਮਾਰੇ ਲੇਖੇ।
ਇਹ ਜਿਹੜਾ ਜਨਮ ਤੁਸੀਂ ਦਿੱਤਾ ਹੈ ਆਪਦੀ ਪ੍ਰਾਪਤੀ ਵਾਸਤੇ, ਭਗਤੀ ਵਾਸਤੇ, ਇਹਦੇ 'ਚ ਅਸੀਂ ਹੁਣ ਮਹਾਰਾਜ ਤੁਹਾਡੀ ਬੰਦਗੀ ਕਰਨੀ ਹੈ। ਤੁਹਾਡੀ ਭਗਤੀ ਤੋਂ ਬਿਨਾਂ ਮੈਂ ਹੋਰ ਕਿਸੇ ਬਿਹਾਰ 'ਚ ਨਹੀਂ ਪਰਚਣਾ। ਇਹ ਜਨਮ ਤੇਰੇ ਲੇਖੇ 'ਚ ਲੱਗ ਜਾਵੇ, ਪ੍ਰਵਾਨ ਹੋ ਜਾਵੇ।
ਕਹਿ ਰਵਿਦਾਸ ਆਸ ਲਗ ਜੀਵੋ,
ਰਵਿਦਾਸ ਭਗਤ ਜੀ ਕਹਿੰਦੇ ਮੈਨੂੰ ਤਾਂ ਮਹਾਰਾਜ ਆਸਾ ਲੱਗੀ ਹੋਈ ਸੀ ਕਿ ਆਪਦੇ ਦਰਸ਼ਨ ਮੈਨੂੰ ਇਹ ਜਨਮ 'ਚ ਪ੍ਰਾਪਤ ਹੋਣਗੇ, ਇਸ ਕਰਕੇ ਮੈਂ ਇਸ ਆਸ 'ਚ ਲੱਗਾ ਹੋਇਆ ਮਹਾਰਾਜ ਜਿਉਂਦਾ ਰਿਹਾ ਹਾਂ। ਨਹੀਂ ਵਿਛੜੇ ਦੇ ਮੇਰੇ ਪ੍ਰਾਣ ਕਦੇ ਨਿਕਲ ਜਾਣੇ ਸੀ, ਮੈਂ ਤਾਂ ਆਸ ਵਿੱਚ ਲੱਗ ਕਰਕੇ ਜਿਉਂਦਾ ਰਿਹਾ ਹਾਂ। ਤੁਹਾਡੀ ਸੱਚੀ ਆਸ ਸੀ ਕਿ ਇਸ ਜਨਮ 'ਚ ਤੁਸੀਂ ਪ੍ਰਾਪਤ ਹੋਵੋਗੇ।
ਚਿਰ ਭਇਓ ਦਰਸ਼ਨ ਦੇਖੇ।
ਹੇ ਮਹਾਰਾਜ ਇੰਨਾ ਚਿਰ ਹੋ ਗਿਆ ਉਹਦੇ ਦਰਸ਼ਨ ਵੇਖੇ ਨੂੰ, ਅੱਗੇ ਵੀ ਦਰਸ਼ਨ ਤੇ ਸੀ ਉਹ ਸ੍ਰੀ ਰਾਗ ਜੀ ਸ਼ਬਦ ਆਇਆ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ। ਫਿਰ ਸੋਰਠ ਦੇ ਵਿੱਚ ਵੀ ਸ਼ਬਦ ਆਏ ਹੈ ਜਿੱਥੇ ਕਿਹਾ ਹੈ ਜਬ ਹਮ ਹੋਤੇ ਤਬ ਤੂੰ ਨਾਹੀ ਅਬ ਤੂੰ ਹੀ ਮੈਂ ਨਾਹੀ। ਹੁਣ ਤੀਜੀ ਵਾਰ ਜਨਮ ਤੀਜੀ ਵਾਰ ਇਹ ਦਰਸ਼ਨ ਦਿੱਤੇ ਹਨ ਰਵਿਦਾਸ ਜੀ ਨੂੰ। ਕਹਿੰਦੇ ਨੂੰ ਬਹੁਤ ਜਨਮਾਂ 'ਚ ਇਹ ਜਨਮ ਮਹਾਰਾਜ ਤੁਹਾਡੇ ਲੇਖੇ 'ਚ ਅਸੀਂ ਪ੍ਰਵਾਨ ਲੇਖੇ 'ਚ ਲਾਉਣਾ ਹੈ ਆਪਦੀ ਬੰਦਗੀ ਵਿੱਚ।
ਕਹਿ ਰਵਿਦਾਸ ਆਸ ਲਗ ਜੀਵੋ,
ਰਵਿਦਾਸ ਭਗਤ ਜੀ ਕਹਿੰਦੇ ਮੈਂ ਤਾਂ ਆਸਾ 'ਚ ਲੱਗ ਕੇ ਜਿਉਣਾ ਹਾਂ ਕਿ ਕਦੋਂ ਦਰਸ਼ਨ ਹੋਣ।
ਚਿਰ ਭਇਓ ਦਰਸ਼ਨ ਦੇਖੇ।
ਬੜਾ ਚਿਰ ਹੋ ਗਿਆ ਮਹਾਰਾਜ ਦਰਸ਼ਨ ਵੇਖਿਆਂ ਨੂੰ, ਹੁਣ ਦਰਸ਼ਨ ਦਿਖਾਏ ਹੈ ਤੇ ਹੁਣ ਤੁਸੀਂ ਬੋਲਦੇ ਨਹੀਂ, ਕੀ ਕਾਰਨ ਹੈ? ਤਾਂ ਮਹਾਰਾਜ ਸਾਹਿਬ ਪ੍ਰਸੰਨ ਹੋ ਗਏ, ਰਵਿਦਾਸ ਨੂੰ ਗਲਫੜੀ ਵਿੱਚ ਲੈ ਲਿਆ ਤੇ ਲੈ ਕੇ ਗਲਫੜੀ ਕਹਿੰਦੇ ਮੰਗ ਜੋ ਕੁਛ ਮੰਗਦਾ ਹੈ ਰਵਿਦਾਸ, ਤੇ ਇੱਥੋਂ ਐਸੀ ਕੋਈ ਚੀਜ਼ ਨਹੀਂ ਜਿਹੜੀ ਅਸੀਂ ਨਾ ਦੇ ਸਕੀਏ। ਤਾਂ ਸੁਣ ਕੇ ਰਵਿਦਾਸ ਜੀ ਨੇ ਇਹ ਚੀਜ਼ਾਂ ਮੰਗੀਆਂ ਮਹਾਰਾਜ ਦੇ ਪਾਸੋਂ ਜੋ ਅਗਲੇ ਸ਼ਬਦ ਵਿੱਚ ਹਨ।
ਚਿਤ Simran ਕਰੋ,
ਹੇ ਮਹਾਰਾਜ, ਜੇ ਆਪ ਪ੍ਰਸੰਨ ਹੋਏ ਹੋ, ਮੈਂ ਚਿੱਤ ਦੀ ਚਿਤਵਣੀ ਨੂੰ ਹੋਰ ਪਾਸੇ ਨਾ ਲਾਵਾਂ, ਚਿੱਤ ਕਰਕੇ ਹਰ ਵਕਤ ਆਪਦਾ Simran ਭਜਨ ਕਰਦਾ ਰਹਾਂ
ਨੈਣ ਅਵਲੋਕਨੋ,
ਅਤੇ ਅੱਖਾਂ ਨਾਲ ਜਿਵੇਂ ਹੁਣ ਦਿਸਦੇ ਹੋ ਇਉਂ ਅੱਖਾਂ ਨਾਲ ਆਪ ਦਰਸ਼ਨ ਦੇਖਦਾ ਰਹਾਂ, ਐਸੀ ਕਿਰਪਾ ਕਰੋ ਮੇਰੇ ਤੇ।
ਸਰਵਨ ਬਾਣੀ ਸੁਜਸ ਪੂਰ ਰਾਖੋ।
ਕੰਨਾਂ ਦੇ ਵਿੱਚ ਮਹਾਰਾਜ ਜੀ ਸ੍ਰੇਸ਼ਟ ਬਾਣੀ ਜੋ ਆਪਦੇ ਜਸ ਵਾਲੀ ਹੈ, ਇਹਨਾਂ ਕਰਕੇ ਕੰਨਾਂ ਨੂੰ ਭਰੀ ਰੱਖਾਂ, ਕੰਨਾਂ 'ਚ ਦੁਨੀਆ ਦੀ ਉਸ ਨਿੰਦਾ ਦੀ ਆਵਾਜ਼ ਹੋਰ ਪਵੇ ਹੀ ਨਾ, ਇੰਨੇ ਕੰਨ ਭਰੇ ਰਹਿਣ, ਆਪਦੀ ਸ੍ਰੇਸ਼ਟ ਜਸ ਵਾਲੀ ਬਾਣੀ ਨੂੰ ਭਰ ਕੇ ਰੱਖੀਏ ਅੰਦਰ ਕੰਨਾਂ 'ਚ।
ਮਨ ਸੁਮਦ ਕਰ ਕਰੋ,
ਅਤੇ ਮਨ ਨੂੰ ਮਹਾਰਾਜ ਭੌਰਾ ਬਣਾ ਲਈਏ। ਭੌਰੇ ਵੀ ਇਹ ਜੇ ਨਾ ਭਵਰਾ ਫੂਲ ਭਵਾਤਿਆ ਦੁਖਦ ਭਾਰੀ ਰਾਮ, ਜਿਹੜੇ ਭੌਰੇ ਪਰਾਏ ਬਗਾਨੇ ਰੂਪਾਂ ਦੇ ਵੇਖਣ ਦੇ ਬਣੇ ਹੋਏ ਐ, ਉਹੇ ਜਿਹੇ ਭੌਰੇ ਨਹੀਂ ਅਸੀਂ ਬਣਨਾ ਚਾਹੁੰਦੇ। ਮਨ ਸੋ ਮਦ ਕਰ ਕਰੋ, ਮਨ ਨੂੰ ਸ੍ਰੇਸ਼ਟ ਭੌਰਾ ਬਣਾਈਏ, ਸਾਰਗ੍ਰਾਹੀ ਬੁੱਧੀ ਵਾਲਾ।
ਚਰਨ ਹਿਰਦੇ ਧਰੋ,
ਆਪ ਦੇ ਚਰਨ ਕਬਲ ਦੀ ਨਿਆਈ ਹੈ, ਉਹਨਾਂ ਨੂੰ ਮਹਾਰਾਜ ਹਿਰਦੇ 'ਚ ਮੈਂ ਵਸਾਉਣਾ ਕਰਾਂ, ਧਾਰਨ ਕਰਾਂ।
ਰਸਨ ਅੰਮ੍ਰਿਤ RAM ਨਾਮ ਭਾਖੋ।
ਰਸਨਾ ਕਰਕੇ ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਰਸਨਾ ਕਰਕੇ ਅੰਮ੍ਰਿਤ ਰਾਮ, ਹੇ ਰਾਮ ਆਪਦੇ ਨਾਮ ਦਾ ਭਾਖਣ ਉਚਾਰਨ ਕਰਾਂ।
ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ,
ਹੇ ਗੋਬਿੰਦ ਪਰਮੇਸ਼ਰ, ਆਪਦੇ ਸਾਥੋਂ ਮੇਰੀ ਪ੍ਰੀਤੀ ਜਿਨ ਘਟੈ ਮਤ ਘਟੇ, ਇਹ ਨਾ ਘਟੇ ਮਹਾਰਾਜ, ਮੇਰੀ ਪ੍ਰੀਤੀ ਹਰ ਵਕਤ ਬਣਦੀ ਰਹੇ।
ਮੈਂ ਤਉ ਮੂਲ ਮਹਿਗੀ ਲਈ ਜੀ ਸਟੈ।
ਹੇ ਮਹਾਰਾਜ, ਮੈਂ ਤਾਂ ਮਹਿੰਗੇ ਮੁੱਲ ਲਈ ਹੈ, ਆਪਦੀ ਜ਼ਿੰਦਗੀ ਦੇ ਸੱਟੇ ਵੱਟੇ ਲਈ ਹੈ, ਜ਼ਿੰਦਗੀ ਨੂੰ ਬਦਲ ਕਰਕੇ ਆਪਣਾ ਜੀ ਦਾਨ ਦੇ ਕੇ ਸਿੱਟ ਕੇ ਕੁਰਬਾਨੀ ਕਰਕੇ ਆਪਣੀ ਜ਼ਿੰਦਗੀ ਦੀ, ਇਹ ਜ਼ਿੰਦਗੀ ਦੇ ਵੱਟੇ ਲਈ ਹੈ ਮਹਾਰਾਜ, ਮੈਂ ਆਪਣਾ ਜੀਅ ਦਿੱਤਾ ਹੈ, ਭੇਟਾ ਕੀਤਾ ਹੈ, ਮਨ ਦੇ ਰਾਮ ਲਿਆ ਹੈ ਮੋਲ।
ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਊਪਜੈ,
ਜੇ ਤੁਸੀਂ ਮਹਾਰਾਜ ਕਹੋ ਕਿ ਤੂੰ ਭਾਵਨਾ ਰੱਖ, ਤਾਂ ਭਾਵਨਾ ਬਾਬਤ ਬੇਨਤੀ ਹੈ, ਜਿੰਨਾ ਚਿਰ ਸ੍ਰੇਸ਼ਟ ਗੁਰਮੁਖ ਪਿਆਰਿਆਂ ਦੀ ਸੰਗਤ ਨਹੀਂ ਮਿਲਦੀ, ਓਨਾ ਚਿਰ ਭਾਵਨਾ ਨਹੀਂ ਪੈਦਾ ਹੁੰਦੀ ਮਹਾਰਾਜ, ਸਰਧਾ ਨਹੀਂ ਪੈਦਾ ਹੁੰਦੀ ਆਪ ਦੀ।
ਭਾਵ ਬਿਨ ਭਗਤ ਨਹੀਂ ਹੋਏ ਤੇਰੀ।
ਤੇ ਜਿੰਨਾ ਚਿਰ ਮਹਾਰਾਜ ਭਾਵਨਾ ਸਰਧਾ ਨਹੀਂ ਹੁੰਦੀ, ਪ੍ਰੇਮ ਨਹੀਂ ਹੁੰਦਾ, ਓਨਾ ਚਿਰ ਆਪ ਜੀ ਦੀ ਭਗਤੀ ਨਹੀਂ ਹੋ ਸਕਦੀ। ਇਸ ਕਰਕੇ ਸੰਗਤ ਦਾ ਮਿਲਾਪ ਸਾਨੂੰ ਬਖਸ਼ੋ।
ਕਹਿ ਰਵਿਦਾਸ ਇਕ ਬੇਨਤੀ ਹਰ ਸਿਉ।
ਰਵਿਦਾਸ ਭਗਤ ਜੀ ਕਹਿੰਦੇ ਨੇ, ਹੇ ਹਰੀ, ਆਪਦੇ ਪਾਸ ਇੱਕ ਬੇਨਤੀ ਹੈ।
ਪੈਜ ਰਾਖੋ ਰਾਜਾ ਰਾਮ ਮੇਰੀ।
ਇਹ ਮੇਰੀ ਜਿਹੜੀ ਪਾਈ ਪ੍ਰਤੱਗਿਆ, ਚਿੱਤ ਨਾਲ Simran ਕਰਦਾ ਰਹਾਂ, ਨੇਤਰਾਂ ਨਾਲ ਦਰਸ਼ਨ ਕਰਦੇ ਰਹਾਂ, ਸਾਧ ਸੰਗਤ ਨਾਲ ਮਿਲ ਕੇ ਪ੍ਰੇਮ ਬਣਿਆ ਰਹੇ, ਇਹ ਮੇਰੀ ਪਾਈ ਪ੍ਰਤੱਗਿਆ ਹੈ, ਨਿਯਮ ਹੈ, ਇਹਨੂੰ ਮੇਰੀ ਲਾਜ ਨੂੰ ਰੱਖਣਾ ਕਰੋ ਹੇ ਪਰਮੇਸ਼ਰ। ਇਹ ਬੇਨਤੀ ਰਵਿਦਾਸ ਜੀ ਨੇ ਕੀਤੀ ਉਸ ਵਕਤ।
ਨਾਮ ਤੇਰੋ ਆਰਤੀ।
ਮਹਾਰਾਜ ਪ੍ਰਸੰਨ ਹੋ ਕੇ ਕਹਿਣ ਲੱਗੇ, ਰਵਿਦਾਸ, ਸਾਰਿਆਂ ਭਗਤਾਂ ਨੇ ਆਰਤੀਆਂ ਕੀਤੀਆਂ ਤੇ ਤੂੰ ਨਹੀਂ ਸਾਡੀ ਆਰਤੀ ਕੀਤੀ। ਕਹਿਣ ਲੱਗਾ, ਮਹਾਰਾਜ ਸਾਰੀਆਂ ਚੀਜ਼ਾਂ ਝੂਠੀਆਂ, ਕਿਹੜੀ ਚੀਜ਼ ਨਾਲ ਆਰਤੀ ਮੈਂ ਕਰਾਂ? ਇਸ ਕਰਕੇ ਨਾਮ ਦੇ ਤੁੱਲ ਕੋਈ ਵਸਤੂ ਨਹੀਂ, ਨਾਮ ਦੁਆਰਾ ਤੁਹਾਡੀ ਆਰਤੀ ਅਸੀਂ ਕਰਦੇ ਹਾਂ।
ਨਾਮ ਤੇਰੋ ਆਰਤੀ।
ਹੇ ਮਹਾਰਾਜ, ਆਪਦਾ ਨਾਮ ਹੀ ਆ ਸਰਬ ਓਰ ਸੇ ਰਤੀ ਪ੍ਰੀਤੀ ਪੈਦਾ ਕਰਨ ਵਾਲਾ ਹੈ। ਚਾਰ ਚੁਫੇਰੇ ਜੇਤਾ ਸੁਣਨਾ ਤੇਤਾ ਨਾਮ, ਇਹ ਆਪਦਾ ਅੰਮ੍ਰਿਤ ਨਾਮ ਜੋ ਹੈ ਸੱਚੇ ਪਾਤਸ਼ਾਹ, ਇਹ ਸਰਬ ਓਰ ਸੇ ਪ੍ਰੀਤੀ ਪੈਦਾ ਕਰਨ ਵਾਲਾ ਆਰਤੀ ਹੈ। ਆਰਤ ਹੁੰਦਾ ਜਿਹੜਾ ਦੁਖੀ ਹੋ ਕੇ ਭਗਤੀ ਕਰੇ। ਅਸੀਂ ਇਹ ਆਰਤੀ ਸਰਬ ਓਰ ਸੇ ਰਤੀ ਪ੍ਰੀਤੀ ਕਰਕੇ ਆਪਦੀ ਭਗਤੀ ਕਰਦੇ ਹਾਂ, ਤੇਰੇ ਨਾਮ ਨੂੰ ਹੀ ਆਰਤੀ ਕਹਿੰਦੇ ਸਮਝਦੇ ਹਾਂ ਹੇ ਮਹਾਰਾਜ।
ਮੱਜਨ ਮੁਰਾਰੇ।
ਫਿਰ ਅੱਗੇ ਇਸ਼ਨਾਨ ਮੁਰਾਰੀ ਦਾ ਮੂਰਤੀ ਦਾ ਕਰਾਉਂਦੇ ਹੁੰਦੇ, ਤੁਸੀਂ ਇਸ਼ਨਾਨ ਕਰਾ ਦਿਆ ਕਰੋ। ਕਹਿੰਦੇ ਜਿਹੜਾ ਮੁਰਾਰੀ ਆਪਦਾ ਨਾਮ ਜਪਣਾ, ਇਹੋ ਹੀ ਇਸ਼ਨਾਨ ਕਰਾਉਣਾ ਮੈਂ, ਇਹੋ ਪੁਰਬ ਦਾ ਇਸ਼ਨਾਨ ਹੈ ਜੋ ਆਪਦਾ ਮੁਰਾਰੀ ਨਾਮ ਜਪਣਾ ਹੈ, ਇਹ ਇਸ਼ਨਾਨ ਕਰਾਉਣ ਹੈ।
ਹਰ ਕੇ ਨਾਮ ਬਿਨ।
ਫਿਰ ਰਵਿਦਾਸ, ਤੂੰ ਹੋਰ ਕਿਸੇ ਚੀਜ਼ਾਂ ਦੀ ਸਮੱਗਰੀ ਦੁਆਰਾ ਸਾਡੀ ਆਰਤੀ ਕਿਉਂ ਨਹੀਂ ਕਰਦਾ?
ਹਰ ਕੇ ਨਾਮ ਬਿਨ
ਹੇ ਮਹਾਰਾਜ ਹਰੀ, ਆਪਦੇ ਨਾਮ ਤੋਂ ਬਿਨਾਂ
ਝੂਠੇ ਸਗਲ ਪਾਸਾਰੇ।
ਜਿੰਨੇ ਕੋਈ ਪਸਾਰੇ ਹੈ, ਦੀਵੇ ਜਗਾਉਣੇ, ਧੂਪਾਂ ਧੁਖਾਉਣੀਆਂ, ਇਹ ਸਾਰੇ ਪਸਾਰੇ ਐਵੇਂ ਝੂਠੇ ਹੀ ਹੈ, ਅੰਦਰੋਂ ਪਿਆਰ ਤੋਂ ਬਿਨਾਂ ਇਹ ਜਿਹੜਾ ਪਸਾਰਾ ਫੈਲਾਇਆ ਹੋਇਆ ਇਹ ਝੂਠ ਵਿੱਚ ਹੀ ਸਾਰੇ ਲੱਗੇ ਹੋਏ ਹਨ।
ਰਹਾਉ। ਨਾਮ ਤੇਰੋ ਆਸਨੋ।
ਫਿਰ ਸਾਨੂੰ ਆਸਣ ਹੀ ਵਿਛਾ ਕੇ ਦੇ ਦੇ ਤੂੰ। ਕਹਿੰਦੇ ਹੇ ਮਹਾਰਾਜ, ਤੇਰਾ ਨਾਮ ਜਿਹੜਾ ਜਪਣਾ ਇਹੋ ਹੀ ਆਸਣ ਹੈ, ਚਿੱਤ ਨੂੰ ਸਥਿਤ ਕਰਨ ਵਾਲਾ, ਜਿਹੜਾ ਚਿੱਤ ਸਥਿਤ ਹੋਣਾ ਇਹੋ ਤੇਰੇ ਬੈਠਣ ਵਾਸਤੇ ਆਸਣ ਹੈ। ਮੂਥ ਆਊ ਸੇਜ ਪਿਰੀ ਮਹਿੰਜੇ ਪਾਤਸ਼ਾਹ।
ਨਾਮ ਤੇਰੋ ਉਰਸਾ।
ਅਤੇ ਫੇਰ ਕੋਈ ਚੰਨਣ ਹੀ ਘਸਾ ਕੇ ਸਾਨੂੰ ਚੜਾ ਦੇ, ਤਾਂ ਕਹਿੰਦੇ ਨਾਮ ਤੇਰੇ ਉਰਸਾ, ਆਪਦਾ ਅੰਮ੍ਰਿਤ ਨਾਮ ਹੀ ਸਾਡਾ ਮਹਾਰਾਜ ਉਰਸਾ ਸਿਲਾ ਹੈ, ਜਿਸ ਦੇ ਤੇ ਚੰਨਣ ਘਸਾਈ ਦਾ, ਚਿੱਤ ਨੂੰ ਅਚਲ ਕਰਨ ਵਾਲਾ।
ਨਾਮ ਤੇਰਾ ਕੇਸਰੋ ਲੈ ਛਿਟਕਾਰੇ।
ਅਤੇ ਜਿਹੜਾ ਤੇਰਾ ਨਾਮ ਹੈ ਇਹ ਕੇਸਰ ਹੈ, ਜਿਹੜਾ ਨਾਮ ਦਾ ਲੈਣਾ ਇਹ ਛਿੜਕਦੇ ਹਾਂ ਆਪਦੇ ਤਾਈਂ। ਪੁਰਸਾ ਨਾਮ ਵੀ ਸਿਲਾ ਵੀ ਨਾਮ ਹੀ ਹੈ, ਜਿਹਦੇ ਵਿੱਚ ਕੇਸਰ ਕਸਾਈ ਦਾ ਹੈ, ਤੇ ਜਿਹੜਾ ਲੈਣਾ ਹੈ ਆਪਦਾ ਨਾਮ ਇਹ ਛਿੜਕਣਾ ਹੈ।
ਨਾਮ ਤੇਰਾ ਅੰਬਲਾ।
ਫਿਰ ਕੋਈ ਜਲ ਦੇ ਨਾਲ ਹੀ ਸੇਵਾ ਕਰਿਆ ਕਰ ਕਰਾ। ਕਹਿੰਦੇ ਨਾਮ ਹੀ ਆਪਦਾ ਅੰਬਲਾ ਜਲ ਹੈ ਮਹਾਰਾਜ।
ਨਾਮ ਤੇਰੋ ਚੰਦਨੋ।
ਇਹ ਚੰਨਣ ਘਸਾ ਕੇ ਲਾ ਦਿਆ ਕਰ। ਕਹਿੰਦੇ ਤੇਰਾ ਨਾਮ ਹੀ ਮਹਾਰਾਜ ਚੰਨਣ ਹੈ ਸਾਡੇ,
ਕਸ ਜਪੇ ਨਾਮ,
ਭਗਤੀ ਨੂੰ ਮਹਿਕ ਦੇਣ ਵਾਲਾ।
ਕਸ ਜਪੇ ਨਾਮ ਲੈ ਤੁਝਹਿ ਕਉ ਚਾਰੇ।
ਜਿਹੜਾ ਜਪਣਾ ਨਾਮ ਇਹ ਘਸਾਉਣਾ ਹੈ ਚੰਨਣ ਦਾ, ਕਸ ਜਪੇ, ਇਹੋ ਜਿਹੜਾ ਘਸਣਾ ਇਹੋ ਹੀ ਹੈ ਜਿਹੜਾ ਜਪਣਾ ਹੈ ਨਾਮ ਦਾ।
ਲੈ ਤੁਝਹਿ ਕਉ ਚਾਰੇ।
ਜਿਹੜਾ ਮਹਾਰਾਜ ਨਾਮ ਦਾ ਹਿਰਦੇ ਨਾਲ ਲੈਣਾ, ਇਹ ਤੈਨੂੰ ਚਾੜਦੇ ਆ ਚੰਨਣ।
ਨਾਮ ਤੇਰਾ ਦੀਵਾ।
ਇਹ ਕੋਈ ਦੀਵਾ ਹੀ ਜਗਾ ਦਿਆ ਕਰ। ਕਹਿੰਦੇ ਨਾਮ ਹੀ ਮਹਾਰਾਜ ਆਪਕਾ ਦੀਵਾ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ, ਇਸ ਪਰ ਮਿਟਿਓ ਅੰਧਕਾਰ ਤੇ ਮੰਦਰ ਰਤਨ ਕੋਹੜੀ ਖੁੱਲੀ ਅਨੂਪਾ।
ਨਾਮ ਤੇਰੋ ਬਾਤੀ।
ਅਤੇ ਇਹਦੇ 'ਚ ਬੱਤੀ ਵੀ ਹੋਰ ਕੋਈ ਪਾਓ। ਕਹਿੰਦੇ ਜਿਹੜੀ ਬਾਤੀ ਬ੍ਰਹਮਾਕਾਰ ਬਿਰਤੀ ਹੈ, ਨਾਮ ਵਿੱਚ ਜਿਹੜਾ ਜੁੜਨਾ ਹੈ ਇਹੋ ਹੀ ਬੱਤੀ ਹੈ।
ਨਾਮ ਤੇਰੋ ਤੇਲ।
ਅਤੇ ਇਹਦੇ 'ਚ ਤੇਲ ਕੋਈ ਪਾ। ਕਹਿੰਦੇ ਤੇਰਾ ਨਾਮ ਹੀ ਅਸੀਂ ਤੇਲ ਪਾਉਂਦੇ ਹਾਂ। ਅੰਤःਕਰਨ ਨੂੰ ਸੰਸਕਾਰਾਂ ਦੇ ਸਹਿਤ ਜਿਹੜਾ ਨਾਮ ਦੇ ਪ੍ਰੇਮ ਦੇ ਸਹਿਤ ਲਿਵ ਦੇ ਸਹਿਤ ਕਰਨਾ ਹੈ।
ਲੈ ਮਾਹੇ ਪਸਾਰੇ।
ਅਤੇ ਜਿਹੜਾ ਲੈਣਾ ਨਾਮ ਇਹ ਪਸਾਰੇ ਪਾਉਣਾ ਹੈ ਵਿੱਚ ਤੇਲ ਦੀਵੇ ਦੇ ਜਿਵੇਂ ਪਾਈਦਾ ਹੈ।
ਨਾਮ ਤੇਰੇ ਕੀ ਜੋਤ ਲਗਾਈ।
ਫਿਰ ਉਹ ਜੋਤ ਜਗਾ ਕੇ ਆਰਤੀ ਦੇ ਦੀਵੇ ਜਗਾਉਂਦੇ ਹੈ। ਇੱਧਰ ਮਹਾਰਾਜ ਤੇਰੇ ਨਾਮ ਦੀ ਜੋਤ ਜਿਹੜੀ ਗਿਆਤ ਹੈ, ਇਹ ਬੁੱਧੀ ਦੇ ਅੰਦਰ ਜਗਾਉਣਾ ਕੀਤੀ ਹੈ,
ਭਇਓ ਉਜਿਆਰੋ ਸਗਲ ਸਗ, ਭਇਓ ਉਜਿਆਰੋ ਭਵਨ ਸਗਲਾਰੇ।
ਜਿਸ ਕਰਕੇ ਉਜਾਰੋ ਪ੍ਰਕਾਸ਼ ਹੋਇਆ ਸਾਰੇ ਸੰਸਾਰ ਵਿੱਚ। ਉਸ ਜੋਤ ਵਿੱਚ ਗਿਆਤ ਵਿੱਚ ਬਿਰਤੀ ਜਿਹੜੀ ਜੋੜੀ ਹੈ, ਇਹੋ ਹੀ ਮਹਾਰਾਜ ਜੋਤ ਲਗਾਈ ਹੈ, ਜਿਸ ਜੋਤ ਦੇ ਨਾਲ ਅਖੰਡ ਜੋਤ ਜਗਦੀ ਹੁੰਦੀ ਹੈ, ਉਹਦੇ ਚੋਂ ਆਰਤੀ ਦੇ ਦੀਵੇ ਜਗਾਈ ਦੇ ਹੈ। ਇਸੇ ਪ੍ਰਕਾਰ ਚੰਦ ਸੂਰਜ ਆਦਿਕਾਂ ਨੂੰ ਜਿਹੜੀ ਪ੍ਰਕਾਸ਼ਨ ਵਾਲੀ ਜੋਤ ਹੈ, ਉਸ ਵਿੱਚ ਬਿਰਤੀ ਜਿਹੜੀ ਲਾਈ ਹੈ। ਨਾਮ ਤੇਰੋ ਜੋਤ,
ਭਇਓ ਉਜਿਆਰੋ
ਨਾਮ ਤੇਰੇ ਕੀ ਜੋਤ,
ਨਾਮ ਤੇਰੇ ਕੀ ਜੋਤ ਲਗਾਈ।
ਇਹ ਤੇਰਾ ਨਾਮ ਜਿਹੜਾ ਜਪਣਾ ਇਹੋ ਹੀ ਜੋਤੀ ਸਰੂਪ, ਇਹ ਜੋਤ ਜਗਾਉਣ ਦੀ ਬੁੱਧੀ ਜਿਹੜੀ ਉਸ ਵਿੱਚ ਲਾਈ ਹੈ।
ਭਇਓ ਉਜਿਆਰੋ ਭਵਨ ਸਗਲਾਰੇ।
ਸਾਰੇ ਸੰਸਾਰ ਵਿੱਚ ਰੋਸ਼ਨੀ ਹੋ ਰਹੀ ਹੈ ਆਪ ਚੇਤਨ ਸਰੂਪ ਦੇ ਪ੍ਰਕਾਸ਼ ਕਰਕੇ।
ਨਾਮ ਤੇਰੋ ਤਾਗਾ,
ਫਿਰ ਕੋਈ ਫੁੱਲਾਂ ਦੀ ਮਾਲਾ ਹੀ ਚੜਾ ਲਿਆ ਕਰ। ਕਹਿੰਦੇ ਨਾਮ ਹੀ ਅਸੀਂ ਧਾਗਾ ਹੈ ਫੁੱਲ ਪਰੋਣ ਵਾਸਤੇ ਸਮਝੇ ਆਪ ਕਾ ਅੱਠੇ ਪਹਿਰ ਜਿਹੜਾ ਜਪਣਾ ਹੈ ਧੰਨ ਨਾਮ ਦੀ ਉਪਾਸਨਾ।
ਨਾਮ ਫੂਲ ਮਾਲਾ।
ਅਤੇ ਫੁੱਲਾਂ ਦੀ ਮਾਲਾ ਵੀ ਨਾਮ ਹੀ ਹੈ ਆਪ ਕਾ ਸੱਚੇ ਪਾਤਸ਼ਾਹ। ਆਪ ਦੇ ਨਾਮ ਤੋਂ ਬਿਨਾਂ ਸਾਰੀਆਂ ਹੋਰ ਝੂਠੇ ਪਸਾਰੇ ਹਨ।
ਭਾਰ 18 ਸਗਲ ਜੂਠਾਰੇ।
ਤੂੰ 18 ਭਾਰ ਬਨਾਸਪਤੀ ਦੇ ਫੁੱਲ ਨਹੀਂ ਚੜਾਉਂਦਾ। ਰਵਿਦਾਸ ਕਹਿਣ ਲੱਗੇ ਜੀ 18 ਭਾਰ ਬਨਾਸਪਤੀ ਜਿੰਨੀ ਹੈ ਸਾਰਿਆਂ ਦੀ ਭੌਰੇ ਵਾਸ਼ਨਾ ਲੈ ਲੈਂਦੇ ਹੈ, ਨਾਸਾਂ ਨੂੰ ਸੁਗੰਧੀ ਆ ਜਾਂਦੀ ਹੈ, ਇਸ ਕਰਕੇ ਜੂਠੀ ਹੈ ਸਾਰੀ ਚੀਜ਼। ਉਹ ਜੂਠੀ ਚੀਜ਼ ਤੁਹਾਨੂੰ ਸਵਾਮੀ ਜੀ ਅਰਪਣੀ ਯੋਗ ਨਹੀਂ। ਭਾਰ 18 ਬਨਾਸਪਤੀ ਹੈ ਜਿਹੜੀ, ਇਹਦੇ ਮੇਵੇ ਹੈ ਜਿਹੜੇ, ਇਹ ਜੂਠਾਰੇ ਰਸੋਈ ਹੈ ਆਪ ਦੀ।
ਤੇਰੋ ਕੀਆ,
ਇਹ ਜੂਠਨ ਰਸੋਈ ਨੂੰ ਕਹਿੰਦੇ ਹਨ ਕਰਮਕਾਂਡੀ ਲੋਕ।
ਤੇਰੋ ਕੀਆ ਤੁਝੈ ਕਿਆ ਅਰਪਉ।
ਫਿਰ ਮਹਾਰਾਜ ਜਿਹੜਾ ਤੇਰਾ ਕੀਤਾ ਹੋਇਆ ਹੈ ਇਹ ਤਾਂ ਛੋਟੀ ਚੀਜ਼ ਹੈ, ਇਸ ਕਰਕੇ ਤੈਨੂੰ ਕਿਵੇਂ ਅਰਪ ਦਈਏ? ਇਹ ਤੇਰੀ ਕੋਈ ਵਡਿਆਈ ਥੋੜੋ ਹੈ, ਤੇਰੀ ਡਾਲੀ ਭੇਟਾ ਕਰਨੀ ਤੇਰੀ ਕੀਤੀ ਹੋਈ, ਇਹਨੂੰ ਕੀ ਅਰਪੀਏ ਇਸ ਚੀਜ਼ ਨੂੰ?
ਨਾਮ ਤੇਰਾ ਤੂੰ ਹੀ ਚਵਰ ਢੁਲਾਰੇ।
ਇਸ ਕਰਕੇ ਤੇਰਾ ਜਿਹੜਾ ਨਾਮ ਹੈ ਇਹੋ ਹੀ ਚੌਰ ਹੈ, ਜਿਹੜਾ ਤੂੰ ਹੀ ਵਾਹਿਗੁਰੂ ਕਹਿਣਾ, ਇਹ ਚੌਰ ਢੁਲਾਉਂਦੇ ਹਮਾਰਾ ਆਪਦੇ ਉੱਪਰ।
10 ਅੱਠਾ 8 ਸੱਠੇ ਚਾਰੇ ਖਾਣੀ,
10 8 10 ਤੇ 8 ਸਾਧ ਸੰਗਤ ਜੀ 68 ਤੀਰਥ ਜਿਹੜੇ ਹਨਗੇ, ਔਰ 8 60 68 ਤੀਰਥ ਜੋ ਹਨ, 10 ਤੇ 8 18 ਪੁਰਾਣ ਹਨ ਜਿਹੜੇ, ਚਾਰ ਖਾਣੀਆਂ ਦੇ ਜਿੰਨੇ ਜੀ ਜੰਤ।
8 ਸੱਠੇ ਚਾਰੇ ਖਾਣੀ। ਇਹ ਹੈ ਵਰਤਣ ਹੈ ਸਗਲ ਸੰਸਾਰੇ,
ਇਹ ਆਰਤੀ 'ਚ ਬਰਤਨ ਹੁੰਦੇ ਹਨ, ਇਹ ਮਹਾਰਾਜ ਤੇਰੀ ਆਰਤੀ ਦੀ ਸਮੱਗਰੀ ਹੈ। 18 ਪੁਰਾਣ ਇਹ ਹੈ ਅਸਤੋਤਰ ਗਾਉਣ ਵਾਸਤੇ, 68 ਤੀਰਥ ਹੈ ਜਲ ਵਾਸਤੇ, ਤੇ ਚਾਰ ਖਾਣੀਆਂ ਦੇ ਜਿੰਨੇ ਸਰੀਰ ਹੈ ਇਹ ਭਾਂਡੇ ਹੈ ਆਰਤੀ ਦੀ ਸਮੱਗਰੀ ਦੇ।
ਇਹ ਹੈ ਵਰਤਣ ਹੈ ਸਗਲ ਸੰਸਾਰੇ।
ਸਾਰੇ ਸੰਸਾਰ ਦਾ ਜਿੰਨੇ ਵਰਤਾਵਾ ਹੈ ਇਹ ਬਰਤਨ ਹਨ ਸੱਚੇ ਪਾਤਸ਼ਾਹ ਜੀ। ਇਸ ਪ੍ਰਕਾਰ ਇਸ ਵਿੱਚ ਅਸੀਂ ਵਰਤਦੇ ਹਾਂ, ਇਹ ਸਾਰਾ ਸੰਸਾਰ ਵਰਤ ਰਿਹਾ, ਇਹ ਤੇਰੇ ਆਰਤੀ ਦੇ ਬਰਤਨ ਹਨ ਮਹਾਰਾਜ ਸਮੱਗਰੀ ਦੇ ਜਿੰਨੇ ਹਨ।
ਕਹੈ ਰਵਿਦਾਸ ਨਾਮ ਤੇਰੋ ਆਰਤੀ,
ਰਵਿਦਾਸ ਜੀ ਕਹਿੰਦੇ ਨੇ, ਹੇ ਮਹਾਰਾਜ ਆਪ ਦਾ ਨਾਮ ਹੀ ਅਸੀਂ ਆਰਤੀ ਜਾਣਿਆ ਸਰਬ ਸੇ ਰਤੀ ਪ੍ਰੀਤੀ ਕਰਨ ਵਾਸਤੇ।
ਸਤਿ ਨਾਮ ਹੈ ਹਰ ਭੋਗ ਤੁਹਾਰੇ।
ਜਿਹੜਾ ਸਤਿਨਾਮ ਵਾਹਿਗੁਰੂ ਦਾ ਉਚਾਰਨ ਕਰਨਾ, ਇਹ ਤੈਨੂੰ ਭੋਗ ਲਾਉਣਾ ਹੈ ਪਰਮੇਸ਼ਰ। ਹੋਰ ਬਾਕੀ ਦੇ ਭੋਗ ਲਾਉਣੇ, ਟੱਲੀਆਂ ਖੜਕਾਉਣੀਆਂ, ਇਹ ਨਹੀਂ ਤੈਨੂੰ ਭੋਗ ਲੱਗਦਾ। ਜੋ ਸਤਿਨਾਮ ਦਾ ਉਚਾਰਨ ਕਰਨਾ ਹੈ, ਵਾਹਿਗੁਰੂ ਕਹਿ ਕੇ ਮੂੰਹ 'ਚ ਗਰਾਹੀ ਪਾਉਣੀ ਹੈ, ਇਹ ਮਹਾਰਾਜ ਨੂੰ ਅਰਪਣ ਹੈ ਸਾਧ ਸੰਗਤ ਜੀ। ਇਸ ਪ੍ਰਕਾਰ ਪਰਮੇਸ਼ਰ ਦਾ ਨਾਮ ਪਹਿਲਾਂ ਉਚਾਰਨਾ ਚਾਹੀਦਾ ਮੂੰਹ 'ਚ ਗਰਾਹੀ ਪਾਉਣ ਤੋਂ।
ਇਹ ਗੁਰੂ ਮਹਾਰਾਜ ਸਾਹਿਬ ਦੀ ਆਗਿਆ ਹੈ। ਇਸ ਕਰਕੇ ਸਤਿਨਾਮ ਦਾ ਜੋ ਉਚਾਰਨ ਕਰਨਾ, ਇਹ ਮਹਾਰਾਜ ਆਪ ਨੂੰ ਭੋਗ ਲਗਾਉਣਾ ਹੈ। ਇਸ ਪ੍ਰਕਾਰ ਦੀ ਅਸੀਂ ਆਰਤੀ ਕਰਦੇ ਹਾਂ। ਹੇ ਪਰਮੇਸ਼ਰ। ਸੁਣ ਕੇ ਮਹਾਰਾਜ ਸਾਹਿਬ ਪ੍ਰਸੰਨ ਹੋਏ, ਭਗਤ ਰਵਿਦਾਸ ਨੂੰ ਕੰਠ ਦੇ ਨਾਲ ਲਾ ਲਿਆ ਕਿ ਤੈਂ ਨਾਮ ਨੂੰ ਐਡਾ ਉੱਚਾ ਸਮਝਿਆ ਹੈ, ਇਹ ਤੂੰ ਸਾਰਿਆਂ ਨੂੰ ਸਿਰੋਮਣੀ ਨਾਮ ਦਾ ਉਪਾਸ਼ਕ ਹੈ, ਹੇ ਰਵਿਦਾਸ।